ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਸਦਰ ਖਾਂ ਦੇ ਵਿੱਚ। ਕੋਟ ਸਦਰ ਖਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਸੋਨੂ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਿਹੜੀ ਝੋਟੀ ਤੁਹਾਨੂੰ ਅੱਜ ਵਿਖਾਉਣੀ ਆ ਮਿੱਤਰੋ, ਬਾ ਕਮਾਲ ਚੀਜ਼ ਹੋਊਗੀ, ਕਿਉਂਕਿ ਇਹ ਝੋਟੀ ਦੀ ਕੁਆਲਿਟੀ ਆ ਜਿਹੜੀ ਮਿੱਤਰੋ ਉਹ ਸੌ ਦੇ ਵਿੱਚੋਂ ਵੀਹ ਤੀਹ ਪੈਸੇ ਜਫਰਾਬਾਦੀ ਨੂੰ ਜਾਂਦੀ ਆ। ਬਹੁਤ ਚੰਗੇ ਢਾਂਚੇ ਦੀ, ਬਹੁਤ ਚੰਗੇ ਸਰੀਰਕ ਬਣਤਰ ਦੀ ਝੋਟੀ ਤੁਹਾਨੂੰ ਵਿਖਾਉਣੀ ਆ। ਹੱਡਾਂ ਪੈਰਾਂ ਦੀ ਖੁੱਲੀ ਡੁੱਲੀ, ਅੰਗਾ ਪੈਰਾਂ ਦੀ ਆਰਾਂ ਦੀ ਝੋਟੀ ਕਮਾਲ, ਕਿਉਂਕਿ ਇਹੋ ਜਿਹੀ ਝੋਟੀ ਜਦੋਂ ਤੁਸੀਂ ਸੱਜਰ ਅੱਜ ਲੈਂਦੇ ਆ ਤਾਂ ਤੋਕੜ ਗੱਭਣ ਹੋ ਕੇ ਪੈਸੇ ਨੇੜੇ ਕਰਦੀ ਹੁੰਦੀ ਹੈ ਮਿੱਤਰੋ। ਹਮੇਸ਼ਾ ਦੁੱਧ ਵਾਲਾ ਬੰਦਾ ਉਦੋਂ ਕਾਮਯਾਬ ਆ ਜਦੋਂ ਉਹ ਇਹ ਚੀਜ਼ ਸੋਚ ਕੇ ਪਸ਼ੂ ਖਰੀਦਦਾ, ਤੇ ਜਦੋਂ ਮੇਰੇ ਵਾਂਗੂ ਸੋਚ ਕੇ ਕੋਈ ਨਾ ਵੇਖੇ ਜੋ ਦੁੱਧ ਪਾਉਣਾ ਗਾਂ ਭਾਈ ਪੰਜਾਹ ਦੀ ਜਾਂਦੀ ਹੋਵੇ ਤੇ ਫਿਰ ਉਹ ਮੇਰੇ ਵਾਂਗੂ ਵਾਟੇ ਬਾਟੇ ਹੋ ਜਾਂਦੇ ਆ। ਆਓ ਕਰਦੇ ਆਪਾਂ ਵਾਟਾ ਨੇੜੇ, ਬਾਈ ਸੋਨੂ ਦੇ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਸੋਨੂ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੀ, ਸਾਰੇ ਵਧੀਆ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ? ਠੀਕ ਆ। ਅੱਛਾ ਸੋਨੂੰ, ਗੱਲ ਇਹ ਆ ਸੱਜਣਾ, ਝੋਟੀ ਤੇਰੇ ਨਾਲ ਉੱਚੀ ਆ ਹਨਾ, ਤੇ ਹੁਣ ਕਿਤੇ ਨਜ਼ਰ ਨਾ ਲੱਗ ਜੇ, ਗੱਲ ਪਹਿਲਾਂ ਦੱਸ ਦੇਵਾਂ।
ਹਾਂਜੀ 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 ਹਾਂਜੀ।
ਤੇ ਇਹਦਾ ਇਹਨੂੰ ਐਂ ਦਾ ਵੀ ਸੂਆ ਕਿੰਨਵਾਂ ਸੂਈ ਆ ਇਹ?
ਕੋਈ ਨਹੀਂ। ਸੂਆ ਪਲੂਣ ਆਈ ਪਹਿਲਣ।
ਪਹਿਲਣੀ ਆ ਹੈ। ਅੱਜ ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਹਾਂਜੀ ਹਾਂਜੀ। ਅੱਜ ਤੀਜਾ ਦਿਨ ਆਈ।
ਤਿੰਨਾਂ ਦਿਨਾਂ ਦੀ ਸੂਈ ਥੱਲੇ ਜਿਹੜਾ ਕੰਡੇ ਤੇ ਤੋਲਣ ਵਾਲਾ ਦੁੱਧ ਕਿੰਨਾ ਵਾ?
ਇਹਦੇ ਥੱਲੇ ਨੌ ਦਸ ਕਿੱਲੋ ਹੋਵੇਗਾ ਜੀ।
ਨੌ ਕਿਲੋ ਠੰਡਾ ਮੰਨ ਲਈਏ।
ਹਾਂਜੀ ਹਾਂਜੀ, ਆਪਣੇ ਕੋਲ ਵੀ ਅੱਜ ਤੜਕੇ ਹੀ ਆਏਗੀ ਇਹ।
ਠੀਕ ਆ, ਆਪਣੇ ਕੋਲ ਵੀ ਅੱਜ ਤੜਕੇ ਆਈ। ਚੋਣ ਚਾਣ ਕਿਵੇਂ ਲੱਗਾ?
ਇੱਕ ਨੰਬਰ ਆਈ, ਭਾਵੇਂ ਕੋਈ ਜਵਾਕ ਚੋਲੇ ਢਾਈਆਂ ਸਾਲਾਂ ਦਾ।
ਠੀਕ ਆ ਬਾਈ, ਕਿਆ ਬਾਤ ਆ। ਅੱਛਾ ਗੱਲ ਉਹ ਸੱਜਣਾ ਵੀ ਮਾੜਾ ਕੱਦ ਕੁੱਦ ਬਹੁਤ ਆ ਝੋਟੀ ਦਾ, ਉਹ ਓਪਰਾ ਕਰਦੀ ਉਨੀ ਕੀ ਹਨਾ।
ਹਾਂਜੀ ਹਾਂਜੀ, ਤੁਹਾਨੂੰ ਤਾਂ ਹੀ ਦੱਸਿਆ ਜੀ, ਤੜਕੇ ਆਈ ਹੈ।
ਹੂੰ। ਅੱਛਾ ਰੇਟ ਬਾਈ ਕੀ ਰਹੂਗਾ ਯਾਰ?
ਰੇਟ ਇਹਦਾ ਸਵਾ ਲੱਖ ਆ ਜੀ।
ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਲਾਡ ਪਿਆਰ ਕਾਟੇ ਬਾਟੇ ਕਰਕੇ ਠਾਠ ਡੱਪਾ ਕਿੰਨੇ ਦਾ?
ਮਾਨ ਤਾਨ ਕਰ ਦਾਂਗੇ।
ਕਿੰਨੇ ਦਾ? ਹਾਂ ਨਾ ਦੱਸ।
ਇੱਕ ਬਾਈ ਦੀ ਦੇ ਦਾਂਗੇ।
ਠੀਕ ਆ, ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਅੱਜ ਬਾਜ਼ਾਰ ਦੇ ਵਿੱਚ ਇਹੋ ਜਿਹੀ ਝੋਟੀ ਤੁਸੀਂ ਤੋਕੜ ਗੱਭਣ ਖਰੀਦਣ ਦੇ ਲਈ ਵੀ ਜੇ ਜਾਂਦੇ ਆ ਤਾਂ ਇੱਕ ਦਸ ਪੰਦਰਾਂ ਤੋਕੜ ਗੱਭਣ ਝੋਟੀ ਦਾ ਮੁੱਲ ਹੁੰਦਾ ਵਾ। ਜਦੋਂ ਬਾਜ਼ਾਰ ਦੇ ਵਿੱਚ ਜਾਂਦੇ ਆ। ਦੰਦੋ ਕਿਵੇਂ ਬਈ ਇਹ?
ਦੰਦੋ ਬਾਈ ਵੇਖੀ ਨਹੀਂ ਗਈ ਆਪਾਂ।
ਨੋਟ ਕਰ ਲੈਣੇ ਦੰਦੋ ਆਪਾਂ, ਪਰ ਤੁਸੀਂ ਆਪ ਹੀ ਆ ਕੇ ਵੇਖ ਲਓ। ਦੰਦਾਂ ਬਾਰੇ ਮੈਂ ਕਹਿਣਾ ਨਹੀਂ ਕਰਨਾ, ਇਹ ਗੱਲ ਨੋਟ ਕਰਿਓ, ਕਿਉਂਕਿ ਦੰਦ ਕਈ ਵਾਰੀ ਅੱਜ ਵੇਖੇ ਰਾਤ ਨੂੰ ਪਸ਼ੂ ਸੁੱਟ ਜਾਂਦਾ। ਇਹ ਗੱਲਾਂ ਦਾ ਸਾਨੂੰ ਚੱਕਰ ਪਏ ਆ ਅੱਗੇ ਇੱਕ ਦੋ ਦੰਦ ਤੁਸੀਂ ਆ ਕੇ ਮੌਕੇ ਤੇ ਖੁਰਲੀ ਤੇ ਵੇਖਣੇ ਆ ਵੀ ਦੰਦ ਦਾ ਕੀ ਡਿਜ਼ਾਈਨ ਆ, ਦੇਖ ਸਕਦੇ ਆ। ਅੱਜ ਇੱਕ ਲੱਖ ਬਾਈ ਹਜ਼ਾਰ ਦੇ ਵਿੱਚ ਇਹ ਮਿਲੂਗੀ ਤੁਹਾਨੂੰ ਮਿੱਤਰੋ। ਇੱਕ ਲੱਖ ਪੱਚੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਤੇ ਮਾਣ ਤਾਣ ਮੌਕੇ ਤੇ ਸੋਨੂੰ ਨੂੰ ਕਹਾਂਗੇ ਵੀ ਹੋਰ ਕਰਦੀ ਸੱਜਣਾ। ਬਾਹਲੀਆਂ ਅੜੀਆਂ ਦੇ ਨਾਲ ਨਹੀਂ ਪਸ਼ੂ ਵਿਕਦਾ ਹੁੰਦਾ। ਕਹਿੰਦੇ ਹੁੰਦੇ ਅੜੀ ਮਾੜੀ ਹੁੰਦੀ ਆ ਜ਼ਿੰਦਗੀ ਦੇ ਵਿੱਚ, ਜਿਹੜਾ ਬੰਦਾ ਅੜਦਾ ਹੁੰਦਾ ਉਹ ਉੱਥੇ ਜੇ ਖੜਦਾ ਹੁੰਦਾ, ਉਹ ਅੱਗੇ ਨਹੀਂ ਵੱਧਦਾ ਹੁੰਦਾ। ਅੜੀਆਂ ਨਾ ਕਰਿਆ ਕਰੋ, ਅੜੀਆਂ ਨਾਲ ਪਸ਼ੂ ਨਹੀਂ ਵਿਕਦੇ। ਪਸ਼ੂ ਵਿਕਦੇ ਆ ਲਾਡ ਨਾਲ, ਮੁਹੱਬਤ ਨਾਲ, ਪਿਆਰ ਨਾਲ, ਜਨੂਨ ਨਾਲ ਤੇ ਸਕੂਨ ਨਾਲ। ਇਹ ਪੰਜ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਿਆ ਕਰੋ। ਲੈ ਵੀ ਸੋਨੂੰ ਬਾਈ ਨੰਬਰ ਕਰੀ ਸਾਂਝਾ ਕਰਾਂ ਦੇ,
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ, ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ ਜੀ, ਸੱਤ ਬਾਈ ਅਠਾਰਾਂ ਤਿੰਨ ਉੱਨੀ।
ਇੱਕ ਵਾਰੀ ਹੋਰ ਆਉਣ ਦੇ। ਅਠਾਸੀ ਅਠਾਰਾਂ ਤਿੰਨ ਉੱਨੀ। ਲੈ ਬੱਚਾ ਲਾ ਕੇ ਧਾਰਾਂ ਵਿਖਾਈ ਸੋਨੂੰ ਬਾਈ, ਆਈ ਮਾੜਾ ਜਿਹਾ ਨੇੜੇ। ਲੈ ਵੀ ਮਿੱਤਰੋ, ਹੁਣ ਦਾ ਚੋਣ ਵੇਖ ਲਓ ਕਰਮਾ ਚੋਰੇ ਸੋਨੂੰ ਵੀਰੇ। ਨਹੀਂ ਠੀਕ ਆ, ਨੰਦਾ ਮਜ਼ਾ ਵਾ, ਸਵਾਦ ਆ, ਗੱਲ ਵੱਖਰੀ ਆ। ਤੁਸੀਂ ਚੋਣ ਤੂੰ ਪਕੜਿਆ ਨਹੀਂ ਮਾਰਦੇ ਬਾਈ। ਹਾਂ, ਇਹਨੂੰ ਕਹਿੰਦੇ ਆ ਚਵਾਈ। ਜਦੋਂ ਹੋਵੇ ਚੰਗੀ ਚਵਾਈ ਉਦੋਂ ਪਾਉਂਦੀ ਝੋਟੀ ਦਵਾਈ। ਇਹ ਗੱਲ ਆ ਮਿੱਤਰੋ ਤੇ ਸਾਬੇ ਮੁੱਦਕੀ ਵਾਲੇ ਦੇ ਚੈਨਲ ਤੇ ਹੋਈ ਆਈ। ਅਗਲੀ ਤਸੱਲੀ ਤੁਸੀਂ ਕਰਨੀ ਆ। ਪਿੰਡ ਹੈਗਾ ਜਿਹੜਾ ਕੋਟ ਸਦਰ ਖਾਨ, ਜ਼ਿਲ੍ਹਾ ਹੈਗਾ ਵਾ ਮੋਗਾ, ਕੋਟ ਈਸੇ ਖਾਨ ਵਾਲਾ ਰੋਡ ਆ। ਖਰੀਦ ਲਿਓ ਉਹ ਜਿਹੜੇ ਭਰਾ ਨੂੰ ਲੋੜ ਆ।